ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਵਲੌਗ ਕਰਨ ਲੱਗੀ ਹਾਂ ਜੀ ਰਾਤ ਨੂੰ ਸਟਾਰਟ। ਦੇਖੋ ਜੀ, ਤੇ ਲਓ ਜੀ, ਇੱਧਰ ਕਾਫੀ ਜਣੇ ਆ ਗਏ ਘਰੇ। ਇੱਧਰ ਸਾਡੀ ਗੱਡੀ ਵੀ ਖੜੀ ਹੈ ਜੀ। ਤੇ ਲਓ ਜੀ, ਇੱਧਰ ਦੇਖੋ, ਅੱਜ ਬਹੁਤ ਸੋਹਣਾ ਮੌਸਮ ਹੈ ਜੀ, ਹਵਾ ਬੜੀ ਚੱਲਦੀ ਸੀਗੀ ਤੇ ਮੈਂ ਸੋਚਿਆ ਥੋੜਾ ਜਿਹਾ ਆਪਾਂ ਵਲੌਗ ਵੀ ਸ਼ੂਟ ਕਰ ਲਈਏ। ਤੇ ਲਓ ਜੀ, ਸਾਡੇ ਸ਼ਹਿਰ ਦਾ ਵਿਊ ਚੈੱਕ ਕਰੋ। ਮੇਰੇ ਖਿਆਲ ਤੇ ਥੋੜਾ ਜਿਹਾ ਬਾਰਿਸ਼ ਦਾ ਮੌਸਮ ਹੋਇਆ ਪਿਆ। ਤੇ ਇੱਧਰ ਸਾਡੇ ਪੜੋਸੀ ਗਏ ਹੋਏ ਨੇ ਜੀ ਸਾਰੇ ਹੀ। ਤੇ ਸਵੇਰ ਦਾ ਵੀ ਦਿਖਾਉਂਗੀ ਜੀ, ਇਹ ਵਲੌਗ ਬਹੁਤ ਖਾਸ ਹੋਣ ਵਾਲਾ ਹੈ ਜੀ। ਤੇ ਇੱਧਰ ਆਪਾਂ ਨੇ ਕੂਲਰ ਵੀ ਧੋ ਲਿਆ, ਇਹਨੂੰ ਕਲਰ ਵਗੈਰਾ ਕਰਦੇ ਆ। ਤੇ ਰਾਤ ਦਾ ਟਾਈਮ ਹੋਇਆ ਪਿਆ ਤੇ ਆਪਾਂ ਨੇ ਗੈਸ ਵਗੈਰਾ ਸਾਫ਼ ਕਰ ਲਿਆ ਤੇ ਬਹੁਤ ਐਕਸਾਈਟਡ ਹਾਂ ਜੀ ਮੈਂ। ਹੁਣ ਇੱਕ ਨਵਾਂ ਕੰਮ ਆਪਾਂ ਨੇ ਨਵਾਂ ਕੁਝ ਟਰਾਈ ਨਹੀਂ ਕਰਨ ਲੱਗੇ, ਬਣਾਇਆ ਤਾਂ ਬਹੁਤ ਵਾਰੀ ਹੈ ਤੇ ਕਿਸੇ ਦੀ ਚੁਆਇਸ ਤੇ ਕਿਸੇ ਦੀ ਖੁਆਇਸ਼ ਤੇ ਆਪਾਂ ਲੱਗੇ ਹਾਂ ਜੀ ਬਣਾਉਣ। ਤੇ ਲਓ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਇੱਧਰ ਆਪਣਾ ਰਾਸ਼ਨ ਵਗੈਰਾ ਸਾਰਾ ਹੀ ਆ ਗਿਆ। ਇਹ ਮੈਂ ਦਿਖਾਇਆ ਨਹੀਂ, ਨੈਕਸਟ ਟਾਈਮ ਜ਼ਰੂਰ ਦਿਖਾਉਂਗੀ ਜੀ। ਤੇ ਲਓ ਜੀ, ਹੁਣ ਆਪਾਂ ਨੇ ਭਾਂਡੇ ਵਗੈਰਾ ਧੋਤੇ, ਰਾਤ ਦਾ ਟਾਈਮ ਹੋਇਆ ਵਾ, ਸਾਰਾ ਕੁਝ ਧੋ ਹੋ ਗਿਆ, ਕਲੀਨ ਹੋ ਗਿਆ ਸਾਰਾ ਕੁਝ। ਤੇ ਰਾਤ ਨੂੰ ਮੇਰੀ ਆਦਤ ਹੁੰਦੀ ਹੈ ਜੀ, ਮੈਂ ਗੈਸ ਵਗੈਰਾ ਸਾਰਾ ਸਾਫ਼ ਕਰਕੇ ਪੈਂਦੀ ਹੈ ਤਾਂ ਕਿ ਸਵੇਰ ਟਾਈਮ 'ਚ ਆਪਾਂ ਨੂੰ ਕੋਈ ਦਿੱਕਤ ਨਾ ਆਵੇ, ਇਸ ਕਰਕੇ। ਲਓ ਜੀ, ਆਪਾਂ ਲੱਗੇ ਹਾਂ ਜੀ ਕਿਸੇ ਦੀ ਫਰਮਾਇਸ਼ ਤੇ ਬਣਾਉਣ ਜੀ, ਕਿਉਂਕਿ ਬੱਚਿਆਂ ਦਾ, ਮੇਰੀ ਬੇਟੀ ਦੀ ਫਰੈਂਡ ਦਾ ਹੈਗਾ ਬਰਥਡੇ ਤੇ ਉਹਦੇ ਲਈ ਆਪਾਂ ਨੇ, ਉਹਨਾਂ ਨੇ ਸਪੈਸ਼ਲ ਕਿਹਾ ਹੈ ਕਿ ਵੀ ਨਿਊਡਲ ਤੇ ਮਨਚੂਰੀਅਨ ਵਗੈਰਾ ਬਣਾ ਕੇ ਲੈ ਕੇ ਆਉਣ ਲਈ। ਇਹੀ ਸੀ ਨਾ ਇੱਧਰਲੇ, ਤੇ ਆਪਾਂ ਬਣਾਵਾਂਗੇ ਹੁਣ। ਤੇ ਲਓ ਜੀ, ਰਾਤ ਨੂੰ ਆਪਾਂ ਨੇ ਰੈਡੀ ਕਰਕੇ ਰੱਖ ਲੈਣਾ ਹੈ ਜੀ, ਤਾਂ ਕਿ ਆਪਾਂ ਨੂੰ ਸਵੇਰੇ ਉੱਠਦੇ ਸਾਰੇ ਫਿਰ ਜਲਦੀ ਜਾਣਾ ਹੈ ਜੀ, ਤਾਂ
ਤੇ ਸਵੇਰੇ ਫਰਾਈ ਕਰਾਂਗੇ। ਮੇਰੇ ਨਾਲੋਂ ਜ਼ਿਆਦਾ ਮੰਮਾ ਐਕਸਾਈਟਿਡ ਨੇ ਉਹਨਾਂ ਨੂੰ ਉਹ ਦੇਖਣ
ਕਿਸੇ ਦੀ ਫਰਮਾਇਸ਼ ਤੇ ਪੁੱਤ, ਮੇਰੇ ਜਿਹੇ ਜਿਹੇ ਬੱਚੇ ਮੇਰੇ ਆ ਹਨਾ, ਜੇ ਕਿਸੇ ਨੇ ਮਾਣ ਆਦਰ ਨਾਲ ਕਿਹਾ ਹੈ ਤਾਂ ਵਧੀਆ ਗੱਲ ਹੈ ਜੀ, ਮੈਨੂੰ ਵੀ ਵਧੀਆ ਲੱਗਦਾ।
ਉਹ ਕੁੜੀਆਂ ਵੀ ਬਹੁਤ ਜ਼ਿਆਦਾ ਪਿਆਰੀਆਂ।
ਹਾਂ, ਕੋਈ ਮੈਨੂੰ ਇਹ ਤਾਂ ਹੈ ਨਹੀਂ ਹਨਾ ਵੀ ਮੈਂ ਸਿਰਫ ਬਣਾ ਤਾ ਦਿਖਾਤਾ, ਮੈਂ ਆਪਾਂ ਕਿਸੇ ਇੱਕ ਨਹੀਂ, ਕਈ ਵਾਰੀ ਹੋਇਆ, ਮੈਂ ਕਈ ਵਾਰੀ ਅਚਾਰ ਵੀ ਬਣਾਉਣ ਗਈ ਹਾਂ ਜੀ ਕਿਸੇ ਦੇ ਘਰੇ, ਬਹੁਤ ਵਧੀਆ ਲੱਗਦਾ, ਫੀਲ ਹੁੰਦਾ ਜਦੋਂ ਅਗਲਾ ਉਹ ਕਰਦਾ ਹੈ। ਕਈ ਵਾਰੀ ਮੈਂ ਮਿਕਸ ਅਚਾਰ ਬਣਾਉਣ ਗਈ ਹਾਂ, ਆਪਾਂ ਨੇ ਆਪਣੇ ਘਰੇ ਵੀ ਆਏ ਨੇ ਅਚਾਰ ਬਣਾਉਣ ਵਾਸਤੇ, ਉਹ ਵੀਡੀਓ ਆਪਾਂ ਨਹੀਂ, ਕਈ ਵਾਰੀ ਚਲੋ ਮੂਡ ਹੁੰਦਾ ਆਪਣਾ ਬਣਾਉਣ ਦਾ, ਕਿਉਂਕਿ ਮੈਨੂੰ ਸਭ ਤੋਂ ਵੱਡੀ ਗੱਲ ਤਾਂ ਜੀ ਦੇਖੋ ਇਹ ਆ ਵੀ ਮੈਨੂੰ ਸਪੋਰਟ ਨਹੀਂ ਹੈਗੀ ਕਿਸੇ ਦੀ ਵੀ, ਠੀਕ ਹੈ ਜੀ। ਇੱਕ ਸਬਸਕ੍ਰਾਈਬਰ ਨਹੀਂ ਜੀ ਮੇਰੇ ਪੂਰੇ ਹੋ ਰਹੇ, ਮੈਂ ਇਸ ਕਰਕੇ ਬਸ ਮੇਰਾ ਮਨ ਕਈ ਵਾਰੀ ਪਰੇਸ਼ਾਨ ਹੋ ਜਾਂਦਾ ਵੀਡੀਓ ਬਣਾਉਣ ਲਈ। ਤੇ ਲਓ ਜੀ, ਕੋਈ ਨਹੀਂ, ਚਲੋ ਕਦੇ ਤਾਂ ਪਰਮਾਤਮਾ ਸੁਣੂਗਾ ਹੀ ਜੀ, ਇਹੋ ਜਿਹੀ ਕੋਈ ਦਿੱਕਤ ਨਹੀਂ ਹੈਗੀ। ਆਪਾਂ ਮਿਹਨਤ ਜਾਰੀ ਰੱਖਣੀ ਹੈ, ਆਪਾਂ ਪਿੱਛੇ ਹਟਣੇ ਵਾਲੇ ਚੋਂ ਹੈ ਨਹੀਂ ਗੇ ਜੀ। ਤੇ ਕਈਆਂ ਨੇ ਮੈਨੂੰ ਟੋਕਿਆ ਵੀ ਹੈ, ਤੂੰ ਚੈਨਲ ਬੰਦ ਕਰ ਦੇ, ਤੇਰਾ ਇਹ ਹੈ, ਤੇਰਾ ਉਹ ਹੈ, ਠੀਕ ਹੈ ਜੀ। ਉਹ ਚੀਜ਼ ਦੇਖਾਂਗੇ, ਠੀਕ ਹੈ, ਕੋਈ ਸਮਾਂ ਆਊਗਾ ਤੁਹਾਡੇ ਜ਼ਰੀਏ ਹੀ ਫਿਰ ਮੈਂ ਉਹਨਾਂ ਨੂੰ ਮੂੰਹ ਤੋੜ ਜਵਾਬ ਵੀ ਦੇਣਾ ਚਾਹੂੰਗੀ।
ਵੀ ਭਾਈ ਤੁਸੀਂ ਮੈਨੂੰ ਬਹੁਤ ਮਿਹਣੇ ਮਾਰ ਲਏ ਆ ਹੁਣ ਤੱਕ। ਉਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਸੁਣਨੀਆਂ ਚੰਗੀਆਂ ਜਿਹੀਆਂ ਨਹੀਂ ਲੱਗਦੀਆਂ ਹੈਗੀਆਂ। ਚਲੋ ਮੈਂ ਆਪਣੀਆਂ ਪਰਸਨਲ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰ ਸਕਦੀ, ਕਈ ਚਲੋ ਹੁੰਦੀਆਂ ਆਪਾਂ ਨਹੀਂ ਵੀ ਸ਼ੇਅਰ ਕਰਦੇ, ਪਰ ਜਦੋਂ ਅੱਤ ਹੋ ਜਾਂਦੀ ਹੈ ਨਾ, ਗੱਲ ਦਾ ਮਤਲਬ ਕਿ ਵੀ ਜ਼ਿਆਦਾ ਹੋ ਜਾਂਦਾ ਹੈ, ਵੀ ਕੋਈ ਜ਼ਿਆਦਾ ਹੀ ਅੱਗੇ ਹੋ ਰਿਹਾ, ਫਿਰ ਉਹ ਥੋੜ੍ਹਾ ਜਿਹਾ ਜਵਾਬ ਵੀ ਦੇਣਾ ਬਣਦਾ ਹੈ ਜੀ। ਇਸ ਕਰਕੇ ਤੇ ਮੇਰੀਆਂ ਤਾਂ ਇੱਥੇ ਤੱਕ ਕਿ ਵੀ ਬਣੀਆਂ ਬਣਾਈਆਂ ਵੀਡੀਓ ਵੀ ਮੈਨੂੰ ਡਿਲੀਟ ਕਰਨੀਆਂ ਪਈਆਂ, ਅਪਲੋਡ ਹੋਈਆਂ ਵੀ ਡਿਲੀਟ ਕਰਨੀਆਂ ਪਈਆਂ, ਇੱਥੇ ਤੱਕ ਮੇਰਾ ਦਿਲ ਟੁੱਟਿਆ ਹੋਇਆ ਹੈ ਜੀ। ਤੇ ਤਾਂ ਕਰਕੇ ਮੈਂ ਤੁਹਾਨੂੰ ਕਹਿੰਦੀ ਹੁੰਦੀ ਹਾਂ ਕਿ ਵੀ ਮੇਰੀ ਸਪੋਰਟ ਮੇਰੀ ਬਣੇ ਰਹੋ, ਤੇ ਤੁਹਾਡੇ ਜ਼ਰੀਏ ਹੀ ਹੈ ਸਭ ਕੁਛ ਜੀ। ਵੀ ਮੈਨੂੰ ਬਸ ਮਜਬੂਰਨ ਮੈਨੂੰ ਬੰਦ ਨਾ ਕਰਨਾ ਪਵੇ, ਇੱਕ ਵਾਰੀ ਬਸ ਮੈਂ ਸਕਸੈਸ ਹੋ ਜਾਂ ਤੇ ਥੋੜ੍ਹਾ ਜਿਹਾ, ਤੇ ਫਿਰ ਆਪਾਂ ਕਿਤੇ ਸਮਾਂ ਰੱਖਾਂਗੇ ਜੀ, ਤੁਹਾਨੂੰ ਵੀ ਇਨਵਾਈਟ ਕਰਾਂਗੇ, ਮਹਾਰਾਜ ਕਰੇ ਕਿਰਪਾ। ਤੇ ਲਓ ਜੀ, ਫਿਰ ਆਪਾਂ ਫਟਾਫਟ ਇਹਨੂੰ ਕਰ ਲਈਏ ਜੀ। ਤਿੰਨ ਬੱਚੇ ਨੇ ਜੀ, ਉਹ ਕਈ ਵਾਰੀ ਚਲੋ ਥੋੜ੍ਹਾ ਜਿਹਾ ਆਪਾਂ ਐਕਸਟਰਾ ਪਾਵਾਂਗੇ, ਕਈ ਵਾਰੀ ਕੋਈ ਹੋਰ ਵੀ ਬੱਚਾ ਆ ਜਾਇਆ ਕਰਦਾ ਜੀ। ਲਓ ਜੀ, ਫਿਰ ਦੂਸਰਾ ਵੀ ਕਰ ਲਈਏ। ਹੁਣ ਆਪਾਂ ਨੇ ਅੱਧੀ ਇਹ ਗੋਭੀ ਲੈ ਲਈ ਜੀ। ਇੱਕ ਗੋਭੀ ਆਪਾਂ ਇਹ ਵਾਲੀ ਪਾਵਾਂਗੇ, ਇੱਕ ਪਾਵਾਂਗੇ ਸ਼ਿਮਲਾ ਮਿਰਚ। ਸਾਰੀਆਂ ਨੂੰ ਆਪਾਂ ਗ੍ਰੇਟ ਕਰਕੇ ਫਿਰ ਆਪਾਂ ਕਰਾਂਗੇ।
ਤੇ ਹੁਣ ਅਸੀਂ ਕੱਦੂਕਸ ਕਰ ਰਹੇ ਹਾਂ ਜੀ ਪੱਤਾ ਗੋਭੀ। ਇਹ ਵੈਸੇ ਆਪਸ਼ਨਲ ਹੈ, ਇਕੱਲਾ ਤੁਸੀਂ ਗੋਭੀ, ਪਿਆਜ਼ ਔਰ
ਇਸ ਬਹਾਨੇ ਨਾ ਇਹ ਚੀਜ਼ਾਂ ਖਾਈਆਂ ਵੀ ਜਾਂਦੀਆਂ, ਨਹੀਂ ਤਾਂ ਬੱਚੇ ਖਾਂਦੇ ਨਹੀਂ ਆ, ਗੋਭੀ ਨਹੀਂ ਖਾਂਦੇ। ਇਹ ਚੀਜ਼ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਕੈਲਸ਼ੀਅਮ, ਪ੍ਰੋਟੀਨ ਹੁੰਦਾ ਇਹ। ਇਸ ਬਹਾਨੇ ਖਾਇਆ ਜਾਂਦਾ। ਤੇ ਆਪਾਂ ਅੱਧੀ ਉਹ ਗੋਭੀ ਪਾਵਾਂਗੇ ਜੀ। ਤੇ ਮੇਰੀ ਗੁੱਡੀ ਵੀ ਨਹੀਂ।
ਤੇ ਹੁਣ ਅਸੀਂ ਕਰ ਰਹੇ ਹਾਂ ਜੀ ਸ਼ਿਮਲਾ ਮਿਰਚ।
ਇਹਦੇ ਵਿੱਚ ਆਪਾਂ ਨੇ ਕਰੀਬ 1 ਚਮਚ ਆਪਾਂ ਨੇ ਨਮਕ ਦਾ ਪਾਤਾ ਵਾ, ਤਾਂ ਕਿ ਇਹਨੂੰ ਇੱਦਾਂ ਮਿਕਸ ਕਰ ਲੈਣਾ ਆਪਾਂ ਨੇ ਜੀ, ਤਾਂ ਕਿ ਸਾਰੇ ਇਹਨੂੰ ਨਮਕ ਲੱਗ ਜੇ। ਉਸ ਤੋਂ ਬਾਅਦ ਫਿਰ ਆਪਾਂ ਨੇ ਨਿਚੋੜਨਾ ਇਹਨੂੰ ਤੇ ਵਧੀਆ ਤਰੀਕੇ ਦੇ ਨਾਲ ਆਪਾਂ ਬਣਾਵਾਂਗੇ ਜੀ। ਇਹ ਤਾਂ ਬਿਲਕੁਲ ਥੋੜ੍ਹਾ ਜਿਹਾ ਬਣ ਜਾਣਾ ਹੈ ਜੀ, ਵੈਸੇ ਹੀ ਲੱਗਦਾ ਦੇਖਣੇ ਨੂੰ। ਤੇ ਅਰਾਰੋਟ ਤੇ ਉਹ ਆਪਾਂ ਬਾਅਦ ਚ ਪਾਵਾਂਗੇ। ਉੱਧਰ ਆਪਾਂ ਨੇ ਪਾਣੀ ਵੀ ਧਰ ਲਿਆ। ਇੱਧਰ ਦੇਖੋ, ਨਿਊਡਲ ਪਾਈਏ ਹੁਣ ਇਹਦੇ ਵਿੱਚ। ਉਬਲਣ ਲੱਗਿਆ ਜਦੋਂ, ਇਸ ਵਿੱਚ ਥੋੜ੍ਹਾ ਜਿਹਾ ਆਪਾਂ ਨੇ ਤੇਲ ਪਾ ਕੇ ਨਾ, ਹੁਣ ਆਪਾਂ ਨੇ ਪਾਣੀ ਪਾ ਦੇਣਾ। ਹੁਣ ਆਪਾਂ ਥੋੜ੍ਹੇ 10 ਕੁ ਮਿੰਟ ਲਈ ਇਹਨੂੰ ਰੈਸਟ ਕਰਾਉਂਦੇ ਹਾਂ। ਤੇ ਲਓ ਜੀ, ਆਹ ਹੈਗੇ ਨਿਊਡਲ। ਬਣਾ ਤਾਂ ਮੈਂ ਪਹਿਲਾਂ ਵੀ ਕਈ ਵਾਰੀ ਲਿਆ, ਆਪਾਂ ਵੀਡੀਓ ਨਹੀਂ ਬਣਾ ਰਹੇ ਸੀਗੇ। ਤੇ ਪਹਿਲਾਂ ਆਪਾਂ ਇਸ ਵਿੱਚ ਪਾ ਦਈਏ ਨਮਕ ਥੋੜ੍ਹਾ ਜਿਹਾ ਪਾਣੀ ਦੇ ਵਿੱਚ।
ਇਹਨਾਂ ਨੂੰ ਆਪਾਂ ਨੇ ਸਾਰਾ ਕੁਝ ਰੈਡੀ ਕਰਕੇ ਰੱਖ ਲੈਣਾ। ਸਵੇਰੇ ਜਿੰਨੇ ਵੀ ਜਲਦੀ ਹੋ ਸਕੇ ਮੈਂ ਉੱਠ ਕੇ ਫਿਰ ਮੈਂ ਬਣਾਉਂਗੀ ਤੇ ਤੁਹਾਡੇ ਨਾਲ ਵੀਡੀਓ ਸਾਰੀ ਸ਼ੇਅਰ ਕਰੂੰਗੀ ਜੀ। ਤੇ ਲਓ ਜੀ, ਇੱਧਰ ਆਪਾਂ ਸਰੋਂ ਦਾ ਤੇਲ ਵਰਤਣ ਲੱਗ ਪਏ ਜੀ ਹੁਣ ਤਾਂ, ਕਿਉਂਕਿ ਸਰੋਂ ਦੇ ਤੇਲ ਦੀ ਹੀ ਦੀ ਬੈਸਟ ਹੈ ਇਹ ਚੀਜ਼ਾਂ। ਹੁਣ ਆਪਾਂ ਇਹਨੂੰ ਬੋਇਲ ਕਰਕੇ ਰੱਖ ਲਈਏ ਤੇ ਇੱਧਰ ਹੁਣ ਇਹਦਾ ਵੀ ਹੋ ਗਿਆ ਟਾਈਮ, ਇਹਦਾ ਹੋ ਚੱਲਿਆ ਜੀ, ਪਾਣੀ ਨਿਕਲਣ ਲੱਗ ਪਿਆ ਇਹਦਾ। ਤੇ ਹੁਣ ਆਪਾਂ ਇਹਨੂੰ ਇਸ ਵਿੱਚ ਪਾ ਕੇ ਰੱਖਾਂਗੇ ਜੀ। ਇਹਦੇ ਵਿੱਚ ਹੀ ਆਪਾਂ ਦੁਬਾਰਾ ਤੋਂ ਫਿਰ ਆਪਾਂ ਸਮਾਨ ਪਾ ਕੇ ਵੱਟ ਕੇ ਆਪਾਂ ਉਹਨਾਂ ਨੂੰ ਫਰੀਜ਼ ਕਰਕੇ ਰੱਖਾਂਗੇ ਰਾਤ ਨੂੰ। ਦੇਖੋ ਕਿੰਨੇ ਸਾਫ਼ ਸੁਥਰੇ ਤਰੀਕੇ ਨਾਲ ਆਪਾਂ ਨੇ ਨੈਚੁਰਲ ਤਰੀਕੇ ਨਾਲ ਬਣਾਏ ਆ। ਤੇ ਜਿਹੜੇ ਉੱਧਰ ਮਿਲਦੇ ਨੇ ਜੀ ਰੇਹੜੀਆਂ ਤੇ, ਤੁਸੀਂ ਮੇਰੀ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਹੀ ਹੋਣਾ ਜੀ ਕਿੱਦਾਂ ਦੇ ਬਣਾਏ ਹੋਏ ਸੀਗੇ ਉਹਨਾਂ ਨੇ। ਲਓ ਜੀ, ਹੁਣ ਆਪਾਂ ਲੱਗੇ ਹਾਂ ਜੀ ਇਹਨੂੰ ਨਿਚੋੜਨ। ਨਿਚੋੜ ਕੇ ਜਿਹੜਾ ਇਹਦਾ ਪਾਣੀ ਹੈ ਉਹ ਵੀ ਆਪਾਂ ਰੱਖ ਲੈਣਾ ਹੈ ਜੀ, ਤੇ ਆਪਾਂ ਕਰਾਂਗੇ ਉਹਨੂੰ ਯੂਜ਼ ਸਵੇਰੇ ਜਦੋਂ ਆਪਾਂ ਇਹਨਾਂ ਨੂੰ ਤਿਆਰ ਕਰਾਂਗੇ। ਦੇਖੋ ਜੀ, ਕਿੰਨਾ ਸਾਰਾ ਪਾਣੀ ਨਿਕਲ ਗਿਆ ਇਹਦਾ। ਚੰਗੇ ਤਰੀਕੇ ਦੇ ਨਾਲ ਆਪਾਂ ਨੇ ਅੱਛੇ ਤਰੀਕੇ ਨਾਲ ਨਿਚੋੜ ਲੈਣਾ। ਜੇਕਰ ਸਾਨੂੰ ਵਧੀਆ ਲੱਗਿਆ ਤਾਂ ਫਿਰ ਆਪਾਂ ਇਹ 'ਚ ਪਾਣੀ ਯੂਜ਼ ਕਰਾਂਗੇ, ਨਹੀਂ ਆਪਾਂ ਨੈਚੁਰਲ ਪਾਣੀ ਪਾ ਲਾਂਗੇ ਜੀ, ਕਿਉਂਕਿ ਆਪਾਂ ਨੇ ਸਵੇਰੇ ਹੀ ਤਿਆਰ ਕਰਕੇ ਸਵੇਰੇ ਹੀ ਲੈ ਕੇ ਜਾਣੇ। ਮੈਂ ਹੁਣ ਰਾਤ ਨੂੰ ਤਿਆਰ ਵੀ ਨਹੀਂ ਕਰ ਸਕਦੀ ਜੀ, ਕਿਉਂਕਿ ਸਵੇਰ ਤੱਕ ਠੰਡੇ ਹੋ ਜਾਣੇ ਨੇ। ਕੱਲ੍ਹ ਨੂੰ 10-11 ਤਾਂ ਵੱਜ ਹੀ ਜਾਣੇ ਨੇ ਜੀ ਬੱਚਿਆਂ ਨੇ ਜਿਹੜੇ ਖਾਣੇ ਆ। ਆਹ ਹੈਗਾ ਜੀ ਮੈਦਾ, ਇਹਨੂੰ ਆਪਾਂ ਲਿਫਾਫੇ ਦੇ ਵਿੱਚ ਪਾ ਕੇ ਰੱਖ ਲੈਣਾ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਸਬਜ਼ੀਆਂ ਦਾ ਜਿਹੜਾ ਉਹ ਹੈ ਕੱਢ ਲਈਏ ਬਾਹਰ। ਬਾਹਰ ਚੱਲਦੀ ਹੈ ਹਨੇਰੀ, ਇਸ ਕਰਕੇ ਦਰਵਾਜ਼ੇ ਆਪਣੇ ਖੜਕੀ ਜਾ ਰਹੇ ਨੇ।
ਪਹਿਲਾਂ ਇੱਧਰ ਪਾ।
ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਵੀ ਤਿਆਰ ਕਰ ਲੈਣਾ ਹੈ ਜੀ। ਆਊਟ ਦੋ ਪਾ ਦਿੰਦੇ ਹਾਂ ਨਾ, ਤੇ ਦੋ ਨਿਊਡਲ ਆਪਾਂ ਨੇ ਪਾ ਦੇਣੇ ਨੇ ਜੀ।
ਤਿੰਨ ਪਾ ਦੋ, ਮੈਂ ਤਾਂ ਕਹਿੰਦੀ।
ਨਹੀਂ, ਬਹੁਤ ਡਬਲ ਹੋ ਜਾਣਾ ਪੁੱਤ, 2.5 ਪਾ ਲੈਂਦੇ ਆ।
ਤਿੰਨ ਆਫ
ਨਹੀਂ ਪੁੱਤ, ਓਵਰ ਵੀ ਨਾ ਬਣ ਜਾਣ ਕਿਤੇ ਜ਼ਿਆਦਾ ਹੀ ਵਧੀਆ ਨਹੀਂ ਲੱਗਣੇ ਫਿਰ ਜ਼ਿਆਦਾ, ਇਹ ਤਾਂ ਬਹੁਤ ਸਾਰੇ ਹੋ ਜਾਣੇ।
ਓਵਰ।
ਇਸ ਨੂੰ ਆਪਾਂ ਇੱਥੇ ਰੱਖਦੇ ਹਾਂ। ਸਭ ਤੋਂ ਪਹਿਲਾਂ ਇਸ ਵਿੱਚ ਆਪਾਂ ਥੋੜ੍ਹੀ ਜਿਹੀ ਇਹਨਾਂ ਨੂੰ ਦੇਸੀ ਤਰੀਕੇ ਨਾਲ ਵੀ ਬਣਾਵਾਂਗੇ ਜੀ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਹੀ ਨਮਕ ਪਾਵਾਂਗੇ ਜੀ, ਅਕੋਰਡਿੰਗ ਟੂ ਟੇਸਟ ਕਰਾਂਗੇ, ਪਹਿਲਾਂ ਟੇਸਟ ਕਰਾਂਗੇ ਥੋੜ੍ਹਾ ਜਿਹਾ। ਹੁਣ ਆਪਾਂ ਇਸ ਵਿੱਚ ਪਾਵਾਂਗੇ ਲਾਲ ਮਿਰਚ, ਜ਼ਿਆਦਾ ਆਪਾਂ ਨੇ ਪ੍ਰੋਪਰ ਉਹ ਨਹੀਂ ਜੀ ਕਰਨਾ, ਥੋੜ੍ਹਾ ਜਿਹਾ ਆਪਾਂ ਜੀਰਾ ਵੀ ਪਾਵਾਂਗੇ। ਲਓ ਜੀ, ਇੰਨਾ ਕੁ ਸਮਾਨ ਆਪਾਂ ਨੇ ਪਾਤਾ। ਤੇ ਲਓ ਜੀ, ਜਿੰਨੀ ਇਹਦੀ ਪੂਰੇ ਤਰੀਕੇ ਨਹੀਂ, ਹਲਦੀ ਨਹੀਂ ਪੈਂਦੀ ਪੁੱਤ, ਜਿੰਨੀ ਬਾਉਂਡਿੰਗ ਹੋਊਗੀ ਇਹਨਾਂ ਦੀ, ਬਾਈਂਡਿੰਗ ਵਾਸਤੇ ਆਪਾਂ ਨੇ 2 ਤੋਂ 3 ਚਮਚੇ ਆਪਾਂ ਨੇ ਭਰ ਕੇ ਮੈਦੇ ਦੇ ਪਾ, 4 ਚਮਚੇ ਵੀ ਪੈ ਸਕਦੇ ਮੈਦੇ ਦੇ।
ਹਲਦੀ ਪਾ।
ਇਹ ਮੈਦਾ ਫਰੈਸ਼ ਹੈ ਜੀ, ਤਾਜ਼ਾ ਮੈਦਾ ਆਪਾਂ ਹੁਣੇ ਹੀ ਲੈ ਕੇ ਆਏ ਆ। ਤੇ ਹੁਣ ਆਪਾਂ ਇੱਕ ਚੀਜ਼ ਹੋਰ ਮਿਲਾਉਂਦੇ ਆ ਇਹਦੇ ਵਿੱਚ, ਇਹ ਲੈ ਕੇ ਆਏ ਆ ਜੀ ਆਪਾਂ। ਇਹ ਹੈਗਾ ਇਹ ਜਿਹੜਾ ਚਾਈਨੀਜ਼ ਨਮਕ ਕਹਿ ਸਕਦੇ ਇਹਨੂੰ, ਅਜਨੋਮੋਟੋ ਵੀ ਕਹਿੰਦੇ ਆ ਜੀ ਉਹਨਾਂ ਦੀ ਭਾਸ਼ਾ ਦੇ ਵਿੱਚ। ਇਹ ਹੈਗਾ ਚਾਈਨੀਜ਼ ਨਮਕ, ਸਭ ਤੋਂ ਜ਼ਿਆਦਾ ਇਹ ਯੂਜ਼ ਕੀਤਾ ਜਾਂਦਾ, ਪਰ ਜਿੰਨਾ ਇਹਨੂੰ ਯੂਜ਼ ਕਰਦੇ ਉਨਾ ਹੀ ਇਹ ਸਿਹਤ ਲਈ ਹਾਨੀਕਾਰਕ ਵੀ ਹੈ। ਤੇ ਆਪਾਂ ਥੋੜ੍ਹਾ ਜਿਹਾ ਯੂਜ਼ ਕਰਾਂਗੇ, ਬਾਕੀ ਆਪਾਂ ਨੇ ਦੂਸਰਾ ਨਮਕ ਯੂਜ਼ ਕਰ ਲਿਆ। ਤੇ ਇਹ ਸਰੀਰ ਤੇ ਇਫੈਕਟ ਪਾਉਂਦਾ ਹੈ। ਤੇ ਜਿਹੜੇ ਸਵਾਦ ਵਧਾਉਣ ਵਾਸਤੇ ਨਾ ਜਿੰਨੇ ਵੀ ਰੈਸਟੋਰੈਂਟਾਂ ਦੇ ਵਿੱਚ ਹਰ ਇੱਕ ਚੀਜ਼ ਦੇ ਵਿੱਚ ਇਹ ਸਭ ਤੋਂ ਜ਼ਿਆਦਾ ਪਾਇਆ ਜਾਂਦਾ, ਤਾਂ ਕਿ ਵੀ ਟੇਸਟ ਬਣਿਆ ਰਵੇ। ਆਪਾਂ ਕਹਿ ਦਿੰਦੇ ਬਾਜ਼ਾਰ ਦਾ ਜ਼ਿਆਦਾ ਟੇਸਟੀ ਹੁੰਦਾ। ਇਹ ਹੈਗਾ ਜੀ ਅਰਾਰੋਟ ਆ ਗਿਆ, ਆਪਾਂ ਨੇ 2 ਚਮਚ ਅਰਾਰੋਟ ਦੇ ਪਾ ਲੈਣੇ। ਤੇ ਹੁਣ ਆਪਾਂ ਇੱਕ ਵਾਰੀ ਇਹਨੂੰ ਚੈੱਕ ਕਰ ਲਈਏ ਤਿਆਰ ਕਰਕੇ, ਉਸ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਇਹਨਾਂ ਨੂੰ। ਥੋੜ੍ਹੀ ਜਿਹੀ ਆਪਾਂ ਇਸ ਵਿੱਚ ਸੌਸ ਵੀ ਪਾਵਾਂਗੇ, ਪਹਿਲਾਂ ਆਪਾਂ ਕਰ ਲਈਏ ਯੂਜ਼। ਲਓ ਜੀ, ਦੇਖੋ ਕਿੰਨੀ ਅੱਛੀ ਇਹਦੀ ਹੋ ਰਹੀ ਹੈ ਜੀ ਬਰਨਿੰਗ, ਕਿੰਨੀ ਵਧੀਆ ਹੋ ਰਹੀ ਹੈ, ਬਿਲਕੁਲ ਪ੍ਰੋਪਰ ਹੋ ਰਿਹਾ ਜੀ। ਆ ਦੇਖੋ, ਆਪਾਂ ਨੇ ਇੱਥੋਂ ਇੱਥੋਂ ਹੀ ਇੰਨਾ ਹੀ ਆਪਾਂ ਨੇ ਫੜ ਫੜ ਕੇ ਇਹਨੂੰ ਇਸ ਤਰੀਕੇ ਦੇ ਨਾਲ ਆਪਾਂ ਨੇ ਮੈਸ਼ ਕਰੀ ਜਾਣਾ ਤੇ ਇੱਦਾਂ ਹੀ। ਲਓ ਜੀ, ਹੋ ਗਿਆ ਆਪਣਾ ਰੈਡੀ। ਤੁਸੀਂ ਦੇਖ ਸਕਦੇ ਹੋ ਜੀ। ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਬਣਾ ਕੇ ਥੋੜ੍ਹਾ ਜਿਹਾ ਆਪਾਂ ਛੋਟਾ ਕਰ ਦਿੰਦੇ ਆ ਜੀ, ਆਪਾਂ ਕਿਹੜੇ ਉਹ ਕਰਨਾ ਹੈ ਜੀ, ਹੈ ਨਾ। ਵਧੀਆ ਤਰੀਕੇ ਦੇ ਨਾਲ ਬੱਚਿਆਂ ਨੂੰ ਪਸੰਦ ਵੀ ਆਵੇ, ਟੇਸਟੀ ਵੀ, ਸਾਡੀ ਮਿਹਨਤ ਵੀ ਕਾਮਯਾਬ ਹੋਵੇ। ਤੇ ਲਓ ਜੀ, ਆਪਾਂ ਉੱਠ ਗਏ ਜੀ, ਸਵੇਰ ਦਾ ਹੋ ਗਿਆ ਟਾਈਮ। ਇੱਧਰ ਮੇਰਾ ਪਾਣੀ ਪਿਆ ਤੇ ਚਾਹ ਆਪਾਂ ਨੇ ਬਣਾ ਲਈ। ਤੇ ਲਓ ਜੀ, ਘਰ ਦਾ ਕੰਮ ਕਾਰ ਆਪਾਂ ਨੇ ਸਾਰਾ ਕਲੀਨ ਕਰ ਲਿਆ। ਇੱਧਰ ਬਾਬਾ ਜੀ ਦੀ ਲਾਤੀ ਧੂਪ ਬੱਤੀ। ਮਿਲੋ ਜੀ ਮੇਰੇ ਬਾਬਾ ਜੀ ਨੂੰ। ਤੇ ਮੱਥਾ ਟੇਕ ਲਿਆ ਆਪਾਂ ਨੇ। ਤੇ ਹੁਣ ਮੈਂ ਤੁਹਾਨੂੰ ਬਾਹਰ ਦਾ ਵਿਊ ਚੈੱਕ ਕਰਵਾਉਂਦੀ ਹਾਂ ਜੀ। ਬਾਹਰ ਬੜੀ ਸੋਹਣੀ ਹਵਾ ਚੱਲਦੀ ਹੈ। ਸਾਰਾ ਆਪਾਂ ਨੇ ਕੰਮ ਕਲੀਨ ਕਰ ਲਿਆ। ਤੇ ਲਓ ਜੀ, ਮਾਰਨਿੰਗ ਟਾਈਮ ਆਪਣੀ ਹੋ ਗਈ ਜੀ। ਸਾਰਿਆਂ ਨੂੰ ਗੁੱਡ ਮਾਰਨਿੰਗ। ਇੱਧਰ ਆਪਾਂ ਲੱਗੇ ਹੋਏ ਜੀ ਤਲਣ ਵਾਸਤੇ, ਤੇ ਰਾਤ ਦੇ ਆਪਾਂ ਨੇ ਰੈਡੀ ਕੀਤੇ ਹੋਏ ਸੀਗੇ, ਤੇ ਜ਼ਿਆਦਾ ਫਿਰ ਟਾਈਮ ਨਹੀਂ ਜੀ ਲੱਗਿਆ ਹੈਗਾ ਆਪਾਂ ਨੂੰ, ਕਿਉਂਕਿ ਆਪਣੇ ਕੋਲ ਟਾਈਮ ਥੋੜ੍ਹਾ ਜਿਹਾ ਘੱਟ ਹੁੰਦਾ ਮਾਰਨਿੰਗ ਟਾਈਮ। ਬੇਟੀ ਨੇ ਵੀ ਜਾਣਾ ਹੁੰਦਾ ਤੇ ਮੇਰੇ ਹਸਬੈਂਡ ਨੇ ਵੀ ਜਾਣਾ ਹੁੰਦਾ ਡਿਊਟੀ। ਤੇ ਲਓ ਜੀ, ਇੱਧਰ ਦੇਖੋ ਆਪਾਂ ਨੇ ਕਰ ਲਏ ਤਿਆਰ। ਤੇ ਸਾਰੇ ਜਣੇ ਜਾ ਕੇ ਕਮੈਂਟ ਬਾਕਸ ਵਿੱਚ ਜਾ ਕੇ ਆਪਣਾ ਆਪਣਾ ਸੁਜੈਸ਼ਨ ਜ਼ਰੂਰ ਕਰਿਓ। ਜੇਕਰ ਤੁਸੀਂ ਦੁਬਾਰਾ ਤੋਂ ਇਹ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਆਪਾਂ ਦੁਬਾਰਾ ਤੋਂ ਅਪਲੋਡ ਕਰ ਦਾਂਗੇ ਜੀ, ਦੁਬਾਰਾ ਤੋਂ ਆਪਾਂ ਇੱਕ ਵਾਰੀ ਫੇਰ ਬਣਾ ਦਾਂਗੇ ਜੀ ਤੁਹਾਡੇ ਲਈ ਇੱਕ ਨਵੇਂ ਟ੍ਰੈਂਡ ਦੇ ਵਿੱਚ। ਤੇ ਇੱਧਰ ਆਪਾਂ ਲੱਗੇ ਜੀ ਨਿਊਡਲ ਤਿਆਰ ਕਰਨ। ਸਭ ਤੋਂ ਪਹਿਲਾਂ ਆਪਾਂ ਨਿਊਡਲਾਂ ਨੂੰ ਤਿਆਰ ਕਰਦੇ ਹਾਂ ਜੀ, ਕਿਉਂਕਿ ਥੋੜ੍ਹਾ ਜਿਹਾ ਉਹਨਾਂ ਨੂੰ ਜ਼ਿਆਦਾ ਟਾਈਮ ਲੱਗਣਾ ਹੈ, ਆਪਣੇ ਇਹਨਾਂ ਨੂੰ ਘੱਟ ਲੱਗਣਾ ਹੈ ਜੀ।
ਹੁਣ ਆਪਾਂ ਨਿਊਡਲਾਂ ਦੀ ਕਰਦੇ ਹਾਂ ਜੀ, ਉਹਨਾਂ ਨੂੰ ਫਰਾਈ ਕਰਦੇ ਹਾਂ। ਇਹ ਵੀ ਮੈਂ ਰਾਤ ਹੀ ਉਬਾਲ ਕੇ ਰੱਖ ਲਏ ਸੀਗੇ ਤੇ ਆਪਾਂ ਨੂੰ ਚਿਲਡ ਕਰਨੇ ਹੁੰਦੇ ਫਰਿੱਜ ਦੇ ਵਿੱਚ, ਚਿਲਡ ਆਪਾਂ ਨੇ ਕਰ ਲਏ ਸੀਗੇ। ਤੇ ਲਓ ਜੀ, ਆਪਾਂ ਨੇ ਸਾਰੀਆਂ ਸੌਸਾਂ ਪਾਤੀਆਂ ਫਟਾਫਟ, ਕਿਉਂਕਿ ਸ਼ੂਟ ਥੋੜ੍ਹਾ ਜਿਹਾ ਵਿੱਚ ਘੱਟ ਹੋ ਰਿਹਾ ਸੀਗਾ, ਤਾਂ ਕਿ ਸਾਨੂੰ ਥੋੜ੍ਹੀ ਜਲਦਬਾਜ਼ੀ ਵੀ ਸੀਗੀ ਤੇ ਪ੍ਰੋਪਰ ਬਸ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰਨੀ ਸੀਗੀ। ਤੇ ਉੱਧਰ ਇਹਦੇ ਪਾਪਾ ਵੀ ਰੈਡੀ ਹੋ ਗਏ ਸੀਗੇ ਤੇ ਮੈਨੂੰ ਬਹੁਤ ਜ਼ਿਆਦਾ ਜਲਦੀ ਸੀਗੀ ਇਸ ਕਰਕੇ। ਤੇ ਲਓ ਜੀ, ਦੇਖੋ ਜੀ, ਬਹੁਤ ਸੋਹਣੇ ਲੱਗੇ ਜੀ ਤੇ ਬੜੇ ਕਲੀਨ ਸੀਗੇ, ਬੜੇ ਵਧੀਆ ਤਰੀਕੇ ਨਾਲ ਆਪਾਂ ਨੇ ਬਣਾਏ ਆ ਜੀ ਘਰ 'ਚ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਇਹਨਾਂ ਨੂੰ ਚੈੱਕ। ਤੇ ਤੁਸੀਂ ਚੈੱਕ ਕਰਨੇ ਆ, ਕਿਸੇ ਨੇ ਬਣਵਾਉਣੇ ਆ, ਤਾਂ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਲਿਖ ਦਿਓ ਜੀ, ਆਪਾਂ ਤੁਹਾਡੀ ਵੀ ਖੁਆਇਸ਼ ਪੂਰੀ ਕਰ ਦਾਂਗੇ ਜੀ, ਜਿੱਦਣ ਬਾਬਾ ਜੀ ਨੇ ਚਾਹਿਆ। ਤੇ ਲਓ ਜੀ, ਆਪਾਂ ਨਾਲ ਦੀ ਨਾਲ ਨਿਊਡਲ ਤਿਆਰ ਕਰ ਲਏ, ਨਾਲ ਦੀ ਨਾਲ ਆਪਾਂ ਨੇ ਮਨਚੂਰੀਅਨ ਦੀ ਗ੍ਰੇਵੀ ਤਿਆਰ ਕਰ ਲਈ। ਤੇ ਕਿੱਦਾਂ ਲੱਗੀ ਵੀਡੀਓ, ਮੈਨੂੰ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਲਿਖਿਓ ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਧੰਨਵਾਦ, thank you ਜੀ। ਤੇ ਫੁੱਲ ਵਾਚ ਕਰਕੇ ਜਾਇਓ ਵੀਡੀਓ ਨੂੰ, ਧੰਨਵਾਦ ਜੀ, thank you. ਤੇ ਲਓ ਜੀ, ਫਿਰ ਤੁਹਾਨੂੰ ਦਿਖਾਉਂਦੇ ਆ ਜੀ ਬੇਟੀ ਕਿੱਥੇ ਗਈ ਹੈ ਜੀ। ਤੇ ਚੰਡੀਗੜ੍ਹ ਗਈ ਸੀ ਆਪਣੀਆਂ ਫਰੈਂਡਾਂ ਨੂੰ ਮਿਲਣ ਵਾਸਤੇ, ਤੇ ਤਿੰਨ ਚਾਰ ਫਰੈਂਡਾਂ ਨੇ ਜੀ ਉਹਨਾਂ ਦੀਆਂ, ਤੇ ਕਿੱਥੇ ਗਈ ਸੀ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜੀ। ਤੇ ਇਹ ਉਹ ਬਿਲਡਿੰਗ ਸੀਗੀਆਂ ਜਿੱਥੇ ਇਹ ਗਏ ਸੀਗੇ, ਤੇ ਵਧੀਆ ਲੱਗਿਆ ਉਸ ਲੋਕੇਸ਼ਨ ਤੇ ਜਾ ਕੇ ਮਿਲ ਕੇ ਉਹਨਾਂ ਨੂੰ ਜ਼ਿਆਦਾ ਚੰਗਾ ਲੱਗਿਆ ਜੀ। ਤੇ ਬੇਟੀਆਂ ਨੇ ਵੀ ਸਪੈਸ਼ਲ thank you ਬੋਲਿਆ। ਤੇ ਲਓ ਜੀ, thank you ਜੀ ਫਿਰ।